ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਗੁਰਤਾ ਗੱਦੀ ਉੱਤੇ ਬਿਰਾਜਮਾਨ ਹੋਏ। ਅਕਾਲ ਤਖਤ ਸਾਹਿਬ ਦੀ ਸਿਰਜਣਾ ਹੋ ਗਈ। ਮੀਰੀ ਤੇ ਪੀਰੀ ਦੀਆਂ ਸ੍ਰੀ ਸਾਹਿਬਾਂ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਗਾਤਰੇ ਪਵਾ ਦਿੱਤੀਆਂ। ਧਰਮ ਦੇ ਨਾਲ ਸਿਆਸਤ, ਪੀਰੀ ਦੇ ਨਾਲ ਮੀਰੀ, ਭਗਤੀ ਦੇ ਨਾਲ ਸ਼ਕਤੀ, ਮਾਲਾ ਦੇ ਨਾਲ ਤਲਵਾਰ ਸਿੱਖ ਧਰਮ ਅੰਦਰ ਆਈ। ਅਕਾਲ ਤਖਤ ਸਾਹਿਬ ਉੱਤੇ ਢਾਡੀ ਵਾਰਾਂ ਗਾਉਣ ਵਾਸਤੇ ਦੋ ਪ੍ਰਸਿੱਧ ਢਾਡੀ ਬਾਬਾ ਨੱਥਮਲ ਤੇ ਬਾਬਾ ਅਬਦੁਲ ਖੈਰ ਸੁਰ ਸਿੰਘ ਪਿੰਡ ਤੋਂ ਸੱਚੇ ਪਾਤਸ਼ਾਹ ਦੇ ਪਾਵਨ ਦਰਬਾਰ ਵਿੱਚ ਆ ਕੇ ਵਾਰਾਂ ਗਾਉਣ ਲੱਗੇ। ਸਮਾਂ ਆਪਣੀ ਚਾਲੇ ਚੱਲਿਆ, ਯੋਧਿਆਂ ਦੀ ਭਰਤੀ ਹੋਣ ਲੱਗੀ। ਘੋੜੇ, ਅਸਤਰ ਤੇ ਸ਼ਸਤਰ ਮੇਰੇ ਪਾਤਸ਼ਾਹ ਦੇ ਪਾਵਨ ਦਰਬਾਰ ਅੰਦਰ ਮਨ ਭਾਉਂਦੀਆਂ ਭੇਟਾਵਾਂ ਦੇ ਰੂਪ ਅੰਦਰ ਆਉਣ ਲੱਗ ਪਏ। 1629 ਆਇਆ, ਵਿਸਾਖੀ ਦੇ ਪੁਰਬ ਉੱਤੇ ਸੰਗਤਾਂ ਦਾ ਇਕੱਠ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਹੋਣ ਲੱਗਾ। ਸੱਚੇ ਪਾਤਸ਼ਾਹ ਸਿੱਖਾਂ ਨੂੰ ਲੈ ਕੇ ਨਾਲ ਗੁਮਟਾਲਾ ਜੇਲ੍ਹ ਤੇ ਰਾਮ ਤੀਰਥ ਦਾ ਸਾਰਾ ਇਲਾਕਾ ਜਿਹੜਾ ਹੈ, ਇਸ ਪਾਸੇ ਸ਼ਿਕਾਰ ਖੇਡਣ ਵਾਸਤੇ ਆਏ ਨੇ। ਹਿੰਦੂਆਂ ਦਾ ਇਹ ਮੁਕੱਦਸ ਧਾਰਮਿਕ ਅਸਥਾਨ ਸਰਕਾਰ ਦੇ ਕਬਜ਼ੇ ਵਿੱਚ ਹੈ, ਜਿਹਦੇ ਬਾਹਰਲੇ ਪਾਸੇ ਸਰਕਾਰੀ ਹੁਕਮ ਲੱਗਾ ਹੋਇਆ ਹੈ ਕਿ ਇੱਥੇ ਆਮ ਲੋਕ ਆ ਕੇ ਸ਼ਿਕਾਰ ਨਹੀਂ ਖੇਡ ਸਕਦੇ। ਸੱਚੇ ਪਾਤਸ਼ਾਹ ਸਰਕਾਰੀ ਹੁਕਮਾਂ ਨੂੰ ਪੈਰਾਂ ਦੇ ਥੱਲੇ ਰੌਂਦਦੇ ਹੋਏ ਸ਼ਿਕਾਰਗਾਹ ਵਿੱਚ ਜਾ ਕੇ ਦਾਖਲ ਹੋਏ। ਦੌੜਦੇ ਘੋੜਿਆਂ ਦੀਆਂ ਖਿੱਚ ਕੇ ਵਾਗਾਂ, ਰਕਾਬਾਂ ਤੇ ਪਾ ਕੇ ਭਾਰ, ਸੱਚੇ ਪਾਤਸ਼ਾਹ ਨੇ ਘੋੜੇ ਨੂੰ ਡੱਕਿਆ। ਸਿੱਖਾਂ ਨੇ ਆਖਿਆ, ਪਾਤਸ਼ਾਹ ਘੋੜੇ ਕਿਉਂ ਰੋਕੇ ਨੇ? ਹਜ਼ੂਰ ਕਹਿਣ ਲੱਗੇ, ਇਸ ਸ਼ਿਕਾਰਗਾਹ ਵਿੱਚ ਤੁਹਾਨੂੰ ਸਰਕਾਰ ਦੀ ਤਸਵੀਰ ਵਿਖਾਉਣ ਲੱਗੇ ਹਾਂ। ਨੀਲੇ ਆਕਾਸ਼ ਅੰਦਰ ਇੱਕ ਸਰਕਾਰੀ ਬਾਜ ਆਪਣੇ ਪਹੁੰਚਿਆਂ ਪੰਜਿਆਂ ਦੇ ਵਿੱਚ ਲੈ ਕੇ ਇੱਕ ਮਜ਼ਲੂਮ ਕਬੂਤਰ ਨੂੰ ਕੋਹ ਕੋਹ ਕੇ ਤੜਫਾ ਰਿਹਾ। ਮੇਰੇ ਪਾਤਸ਼ਾਹ ਦੀਆਂ ਅੱਖਾਂ ਦੇ ਸਾਹਮਣੇ ਕਿਸੇ ਉੱਤੇ ਅੱਤਿਆਚਾਰ ਹੋਵੇ, ਇਹ ਗੱਲ ਮੇਰੇ ਪਾਤਸ਼ਾਹ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ। ਮੇਰੇ ਪਾਤਸ਼ਾਹ ਕਹਿੰਦੇ, ਜਿਵੇਂ ਸਰਕਾਰੀ ਪੰਛੀ ਆਮ ਪੰਛੀਆਂ ਉੱਤੇ ਜ਼ੁਲਮ ਢਾਉਂਦੇ ਨੇ, ਇਸੇ ਤਰੀਕੇ ਨਾਲ ਇਹ ਸਰਕਾਰੀ ਅਹਿਲਕਾਰ ਆਮ ਲੋਕਾਂ ਉੱਤੇ ਜ਼ੁਲਮ ਕਰਦੇ ਨੇ। ਮੇਰੇ ਗੁਰਦੇਵ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪਣੇ ਹੱਥ ਉੱਤੇ ਬੱਧੇ ਬਾਜ਼ ਦੀ ਡੋਰ ਨੂੰ ਕੀਤਾ ਢਿੱਲਾ। ਇੱਕ ਪਾਸੇ ਸਰਕਾਰੀ ਬਾਜ, ਇੱਕ ਪਾਸੇ ਮੇਰੇ ਪਾਤਸ਼ਾਹ ਦਾ ਬਾਜ ਉੱਡਿਆ। ਤੱਕੋ ਜਰਾ ਇਸ ਨੀਲੇ ਆਕਾਸ਼ ਅੰਦਰ ਜਬਰ ਅਤੇ ਸਬਰ ਦੀ ਜੰਗ ਦਾ ਆਗਾਜ਼ ਜਿਵੇਂ ਹੋਇਆ, ਉਸ ਵਕਤ ਦਾ ਨਕਸ਼ਾ ਜੋੜੇ ਦੇ ਬੈਂਤ ਦੇ ਰੂਪ ਅੰਦਰ ਵਡਾਲੇ ਦਾ ਢਾਡੀ ਜਥਾ ਹੇ ਇਉਂ ਕਹਿ ਰਿਹਾ।
ਸੋਮਾ ਧਰਮ ਦਾ ਫੁੱਟਣ ਲਈ ਪਿਆ ਕਾਹਲਾ, ਧਰਮ ਦਾ ਫੁੱਟਣ ਲਈ ਪਿਆ ਕਾਹਲਾ, ਆ ਗਈ ਜ਼ਿੰਦਗੀ ਦਇਆ ਦਰੇਗ ਅੰਦਰ।
ਸੋਮਾ ਧਰਮ ਦਾ ਫੁੱਟਣ ਲਈ ਪਿਆ ਕਾਲਾ, ਧਰਮ ਦਾ ਫੁੱਟਣ ਲਈ ਪਿਆ ਕਾਲਾ, ਆ ਗਈ ਜ਼ਿੰਦਗੀ ਦਇਆ ਦਰੇਗ ਅੰਦਰ। ਤਾਕੇ ਦ੍ਰਿਸ਼ ਗੁਰਦੇਵ ਨੇ ਜੋਸ਼ ਖਾਦਾ, ਖੂਨ ਗੜਕਿਆ, ਖੂਨ ਗੜਕਿਆ, ਖੂਨ ਗੜਕਿਆ ਦਿਲ ਦੀ ਦੇਗ ਅੰਦਰ। ਤਾਕੇ ਦ੍ਰਿਸ਼ ਗੁਰਦੇਵ ਨੇ ਜੋਸ਼ ਖਾਦਾ, ਦ੍ਰਿਸ਼ ਗੁਰਦੇਵ ਨੇ ਜੋਸ਼ ਖਾਦਾ, ਖੂਨ ਗੜਕਿਆ ਦਿਲ ਦੀ ਦੇਗ ਅੰਦਰ। ਸਾਗਰ ਵੀਰਤਾ ਦੇ ਛਲਕੇ ਨੇਤਰਾਂ ਚੋਂ, ਵੀਰਤਾ ਦੇ ਛਲਕੇ ਨੇਤਰਾਂ ਚੋਂ, ਡੋਲੇ ਫਰਕ ਪੈ ਰੋਹ ਦੇ ਵੇਗ ਅੰਦਰ।